ਲੈ ਵੀ ਮਿੱਤਰੋ, ਆ ਜਿਹੜੀ ਬੱਕਰੀ ਮੇਰੇ ਅੱਗੇ ਖੜੀ ਆ ਨਾ, ਤੁਸੀਂ ਇਹਦੀ ਉਮਰ ਸੁਣ ਕੇ ਹੈਰਾਨ ਰਹਿ ਜਾਓਗੇ। ਆ ਜਿਹੜੀਆਂ ਬਈ ਬੱਕਰੀਆਂ ਨੇ ਨਾ ਮੇਰੇ ਪਿੱਛੇ, ਅੱਧ ਤੋਂ ਵੱਧ ਬੱਕਰੀਆਂ ਬਈ ਆਹ ਬੱਕਰੀ ਦੀਆਂ ਨੇ। ਯਾਨੀ ਕਿ ਐਡੀ ਲੰਮੀ ਉਮਰ ਹੈਗੀ ਇਹ ਬੱਕਰੀ ਤੇ ਬਈ ਰੱਬ ਖੈਰ ਕਰੇ, ਮਤਲਬ ਹਜੇ ਚਾਰ ਪੰਜ ਸਾਲ ਹੋਰ ਜੀ ਜੂਗੀ, ਠੀਕ ਹੈ ਨਾ।
ਹਾਂ, ਇਹਨੂੰ ਕੁਛ ਨਹੀਂ ਹੁੰਦਾ ਜੀ।
ਬਾਕੀ ਬਈ ਆਪਾਂ ਵੀਰ ਨਾਲ ਗੱਲਬਾਤ ਕਰ ਦਿਆਂਗੇ ਵੀ ਇਹਦੇ ਵਿੱਚੋਂ ਇਹ ਬੱਕਰੀ ਦੀਆਂ ਕਿੰਨੀਆਂ ਬੱਕਰੀਆਂ ਨੇ, ਕਿੰਨੀਆਂ ਪੱਠਾਂ ਨੇ ਤੇ ਹੁਣ ਵੀ ਸੂੰਦੀ ਆ ਜਾਂ ਫਿਰ ਨਹੀਂ, ਸਾਰੀ ਗੱਲਬਾਤ ਕਰਦੇ ਆ ਵੀਰ ਨਾਲ।
ਹੂੰ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬੂਟੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਬਹੁਤ ਵਧੀਆ।
ਠੀਕ ਹੈ ਜੀ। ਪਿੰਡ ਹੈਗਾ ਵੀ ਇਹ ਛੋਟਾ ਘਨੌਰ ਹੈ ਨਾ, ਘਨੌਰ ਖੁਰਦ ਧੂਰੀ ਦੇ ਜਮਾ ਕੋਲੇ, ਜ਼ਿਲ੍ਹਾ ਸੰਗਰੂਰ। ਦੱਸੋ ਬਾਈ ਜੀ ਇਹ ਬੱਕਰੀ ਬਾਰੇ, ਕਿੰਨੀ ਉਮਰ ਹੋਊ ਇਹ ਬੱਕਰੀ ਦੀ?
ਉਮਰ ਤਾਂ ਜੀ ਹੈਗੀ ਅਠਾਰਾਂ ਵੀਹ ਸਾਲ।
ਅਠਾਰਾਂ ਵੀਹ ਸਾਲ, ਪੱਕਾ ਨਹੀਂ ਪਤਾ ਹੈਗਾ?
ਹਾਂ, ਨਾ ਪੱਕਾ ਪਤਾ ਮੈਨੂੰ ਪਤਾ ਆਈਡੀ ਜੀ ਨੇ ਵੀ ਸਾਨੂੰ ਪਤਾ ਵੀ ਇੰਨਾ ਕੁ ਟਾਈਮ ਇਹਨੂੰ ਹੋ ਗਿਆ ਸਾਡੇ ਕੋਲ।
ਅੱਛਾ, ਇਹ ਵੀ ਅਠਾਰਾਂ ਵੀਹ ਸਾਲ ਦੀ ਉਮਰ ਆ ਬੱਕਰੀ ਦੀ।
ਹਾਂ,
ਗੇੜਾ ਲਵਾਈ ਬਾਈ, ਕਿਵੇਂ ਆ ਬੱਕਰੀ ਇਹ, ਕਾਇਮ ਆ ਪੂਰੀ?
ਪੂਰੀ ਇਸ ਟਾਈਮ ਕਾਇਮ ਹੈਗਾ, ਕੋਈ ਡਾਹਣੀ ਡੂਣੀ ਪੂਰੀ ਫੁੱਲ ਖਾਂਦੀ ਹੈਗੀ, ਪਰ ਦੰਦ ਇਹਦੇ ਮੂੰਹ 'ਚ ਇੱਕ ਵੀ ਨਹੀਂ ਹੈ, ਘਸੇ ਪੈਣ ਜਮਾਂ।
ਦੰਦ ਦਿਖਾਈ ਬਾਈ। ਲੈ ਮਿੱਤਰੋ, ਦੰਦ ਤੁਸੀਂ ਆਪ ਨਿਗਾਹ ਮਾਰ ਲਓ, ਦੰਦ ਇੱਕ ਵੀ ਨਹੀਂ ਹੈਗਾ ਬਾਈ ਬੱਕਰੀ ਦੇ ਮੂੰਹ ਦੇ ਵਿੱਚ।
ਹਾਂ, ਹੁਣ ਇਸ ਟਾਈਮ ਵੀ ਸੂਈ ਇਹਦੇ ਮਗਰ ਦੋ ਬੱਕਰੇ ਨੇ।
ਠੀਕ ਆ।
ਹੂੰ।
ਉਮਰ ਹੁੰਦੀ ਕਿੰਨੀ ਆ ਬੱਕਰੀ ਦੀ ਫਿਰ, ਪੱਕਾ ਨਹੀਂ ਪਤਾ ਕਿਸੇ ਕੁਝ?
ਉਮਰ ਦਾ ਪਤਾ ਗੱਲ ਕੀ ਹੈ ਵੀਰੇ, ਉਹੀ ਲੋਕਾਂ ਦਾ ਬਣਾ ਹੈ, ਦੰਦ ਘਸ ਗਏ, ਕੁਛ ਨਹੀਂ ਹੁੰਦਾ ਹੁੰਦਾ ਬੱਕਰੀ ਨੂੰ, ਸੇਵਾ ਰੱਖੇ ਬੰਦਾ ਜਿੰਨਾ ਮਰਜ਼ੀ, ਦੰਦ ਨਾ ਵੀ ਹੁਣ ਫੇਰ ਵੀ ਖਾਈ ਜਾਂਦੇ ਹੁੰਦੇ ਬੱਕਰੀ।
ਹੂੰ, ਅੱਛਾ, ਹਾਂ ਠੀਕ ਆ। ਇਹ ਤਾਂ ਗੱਲ ਹੈ ਕਿ ਅੱਗੇ ਖਵਾਉਣੇ ਕੀ ਆਪਾਂ ਨੂੰ ਇਹੋ ਜਿਹਾ ਵੀ ਇਹਦੀ ਐਡੀ ਲੰਮੀ ਉਮਰ ਹੋ ਗਈ।
ਹਾਂ, ਬਾਕੀ ਬਾਕੀ ਪਤਾ ਕੀ ਗਲਤੀ ਵੀਰੇ, ਆਪਾਂ ਮਾਣ ਨਹੀਂ ਕਰਦੇ, ਜਿਹੜਾ ਇਹਨਾਂ ਦਾ ਅਸਲਾ ਦੀ ਬੱਕਰੀਆਂ ਦਾ, ਇਹਦੀ ਮਾਂ ਦਾ ਪਤਾ ਨਹੀਂ ਲੱਗਦਾ, ਪੂਰੀ ਬੁੜੀ ਹੋ ਗਈ ਤੀ ਉਹ।
ਹਾਂ ਜੀ, ਹਾਂ, ਪੂਰੀ ਬੁੜੀ ਹੋ ਗਈ ਦੀ ਹੈ।
ਦੇਖਣ ਵਾਲਾ ਬੰਦਾ ਇੰਦੀ ਕਹਿੰਦਾ ਵੀ ਇਹ ਪੱਕੜ ਬੱਕਰੀ ਆ, ਪੱਠਾਂ ਵਰਗੀ ਤੀ ਪਈ ਤੀ ਉਹ।
ਠੀਕ ਆ, ਯਾਨੀ ਕਿ ਪਿੱਛੋਂ ਹੀ ਇਹੀ ਜੀ ਬਰੀਡ ਇਹੀ ਜੀ ਹੈ ਇਹ।
ਹਾਂ ਹਾਂ, ਸਾਡੇ ਲਵੇ ਲਾਉਣ ਵਾਲੇ ਬੰਦਿਆਂ ਨੂੰ, ਹਾਂ ਸਾਡੇ ਲਵੇ ਲਾਉਣ ਵਾਲੇ ਬੰਦਿਆਂ ਨੂੰ ਪਤਾ ਹੈਗਾ, ਜਿਹਨਾਂ ਨੇ ਦੇਖੀਆਂ ਨੇ ਬੱਕਰੀਆਂ, ਉਹ ਉਹ ਵੀ ਬਹੁਤ ਟਾਈਮ ਸਾਡੇ ਕੋਲ ਉਹ ਹੋਈ ਰਹੀ ਹੈ।
ਹੂੰ, ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋ, ਹਾਈਟ ਤਾਂ ਮੈਨੂੰ ਲੱਗਦਾ ਹੋਊਗੀ ਪੈਂਤੀ ਛੱਤੀ ਕੁ ਨਾ।
ਹੂੰ। ਹਾਂ, ਹੈਗੀ ਸੈਂਤੀ ਹੁਣ, ਕਿਉਂਕਿ ਬਿਰਧ ਕਰਕੇ ਥੋੜ੍ਹਾ ਜਿਹਾ ਉਹ ਲੱਗਦੀ ਹੈ, ਪਰ ਹੈਗੀ ਇਹਦੀ ਸੈਂਤੀ ਸੂੰਤੀ ਹੈ।
ਹੂੰ, ਤਾਂ ਫਿਰ ਵੀ ਨਾ ਸੈਂਤੀ ਉਨੱਤੀ ਹਾਈਟ ਹੈ।
ਹੂੰ।
ਠੀਕ ਆ ਜੀ। ਦੁੱਧ ਕਿੰਨਾ ਕੁ ਦਿੰਦੀ ਸੀ ਬਈ ਇਹ?
ਦੁੱਧ ਚਾਰ ਕਿਲੋ ਦੁੱਧ ਚੋਇਆ ਸਾਨੂੰ ਬਾਈ।
ਠੀਕ ਆ। ਹੁਣ ਕਿਵੇਂ ਆ ਦੁੱਧ ਦੇ ਥੱਲੇ?
ਹਾਂ, ਠੀਕ ਆ, ਹੁਣ ਬਸ ਹੁਣ ਤਾਂ ਮੇਮ ਨਹੀਂ ਚੁੰਗਦੇ ਨੇ।
ਕੱਲੇ ਮੇਮਣੇ ਚਾਹੁੰਦੇ ਨੇ। ਠੀਕ ਆ,
ਹਾਂ, ਕਿਉਂਕਿ ਜਦੋਂ ਜਾਨ ਹੁੰਦੀ ਆ ਫਿਰ ਦੁੱਧ ਵੀ ਦਿੰਦਾ ਨਾ ਜਾਨਵਰ।
ਸਹੀ ਗੱਲ ਆ। ਸੂੰਦੀ ਆ ਇਸ ਸਾਲ ਵਧੀਆ,
ਹਾਂ, ਸੂ ਪੈਂਦੀ ਆ, ਅਸੀਂ ਰੋਕ ਦਿੰਦੇ ਵੀ ਜੇ ਨਾ ਸਵਾਈ ਇਹਨੂੰ, ਪਰ ਫਿਰ ਵੀ ਲੱਗ ਲੁੱਗ ਜਾਂਦੇ ਬੱਕਰੀਆਂ ਦੇ ਵਿੱਚ।
ਫਿਰ ਆਪ ਹੀ ਲੱਗ ਜਾਂਦੀ ਹੈ।
ਹਾਂ ਹਾਂ।
ਲੈ ਵੀ ਮਿੱਤਰੋ ਦੇਖ, ਅਠਾਰਾਂ ਤੋਂ ਵੀਹ ਸਾਲ ਦੀ ਉਮਰ ਹੋਊਗੀ।
ਹੂੰ, ਇਹਦੇ ਬਹੁਤ ਜਾਨਵਰ।
ਕਿੰਨੀਆਂ ਬੱਕਰੀਆਂ ਨੇ ਬਈ ਇਹਦੇ ਗਿਣਿਆ ਚੱਲ ਆਪਾਂ ਹਨਾ, ਗਿਣਦੇ ਆਂਗੇ ਬੱਕਰੀਆਂ।
ਆਹਾ ਆਹ ਦੇਖੋ, ਆਹ ਦੋ ਜੋੜੀਆਂ, ਆਹ ਦੋ ਜੋੜੀ ਬੈਠੀ ਆ, ਠੀਕ ਆ, ਇਹ ਇਹਨਾਂ ਦੇ ਵਿੱਚੋਂ ਹੀ ਆ ਗਈ, ਠੀਕ ਹੈ ਜੀ।
ਦੋ, ਹਾਂ, ਹੂੰ,
ਤੇ ਉਹ ਪੱਠ ਖੜੀ ਹੈਗੀ ਡੱਬੀ 'ਚ, ਆਹ ਡੱਬੀ ਜੀ, ਇਹ ਵੀ ਇਹਨਾਂ ਦੇ ਵਿੱਚੋਂ, ਆਹ ਪੱਠ ਖੜੀ ਉਹਦੀ ਧੀ।
ਤਿੰਨ, ਜਿਹੜੀ ਉਹ ਖੜੀ ਆ ਪਰਾਂ। ਹਾਂ, ਤਿੰਨ, ਹਾਂ, ਆਹ ਲੈ ਵੀ ਚਾਰ,
ਹਾਂਜੀ ਹਾਂ, ਠੀਕ ਹੈ। ਤੇ ਆਹ ਵੀ ਉਹਨਾਂ ਦੇ ਵਿੱਚੋਂ ਹੀ ਆ ਗਈ ਪੰਜ।
ਪੰਜ, ਹੂੰ,
ਤੇ ਆਹ ਆਹ ਪੱਠ ਬੈਠੀ ਆ, ਉਹਨਾਂ ਦੇ ਵਿੱਚ ਹੀ, ਠੀਕ ਹੈ ਜੀ।
ਆਹ ਛੇ, ਹੂੰ,
ਤੇ ਆਹ ਪੱਠ ਉਹਦੀ ਦੋ ਉਹਦੀ ਦੋਹਤੀ ਹੈਗੀ ਇਹ, ਠੀਕ ਹੈ।
ਆਹ ਕਾਲੀ ਸੱਤ, ਠੀਕ ਆ।
ਆਹਾ ਆਹ ਉਹਦੀ ਦੋ ਆਹ ਵੀ ਉਹਦੀ ਦੋਹਤੀ ਦੀ ਦੋਹਤੀ ਹੈ, ਆਹ ਆਹ ਹਾਂ ਆਹ ਜੀ, ਠੀਕ ਹੈ।
ਕਿਹੜੀ ਕਿਹੜੀ ਉਹ ਥੱਲੇ ਆ? ਦੋਤੀ ਦੀ ਵੀ ਦੋਤੀ ਆ, ਠੀਕ ਆ। ਜਾਣੀ ਕਿ ਅਣਗਿਣਤ ਨੇ ਇਹਦੀਆਂ,
ਤੇ ਹਾਂ ਆਹ ਵੀ ਉਹਦੀ ਦੋਹਤੀ ਹੈ, ਠੀਕ ਹੈ।
ਠੀਕ ਆ। ਕਈਆਂ ਦੀ ਬਾਈ ਇਹ ਨਾਨੀ ਹੈਗੀ, ਕਈਆਂ ਦੀ ਦਾਦੀ ਆ ਇਹ।
ਹਾਂ ਹਾਂ ਆਹ ਵੀ ਇਹਨਾਂ ਦੀ ਹੈ, ਆਹ ਪੱਠ।
ਲੈ ਵੀ ਤੁਸੀਂ ਆਪ ਹੀ ਗਿਣ ਲਓ, ਮੈਨੂੰ ਲੱਗਦਾ ਵੀ ਬਾਈ ਦੇ ਕੋਲੇ ਹੋਣਗੀਆਂ ਤੀਹ ਪੈਂਤੀ ਬੱਕਰੀਆਂ।
ਹਾਂ ਤੇ ਆਹ ਪੱਠ ਇਹਨਾਂ ਦੇ ਵਿੱਚ ਖੜੀ ਹੈਗੀ ਨਾਗਰੀ।
ਕਿਹੜੀ ਅਸਿਆ ਇਹ
ਬਹੁਤ ਨੇ ਮੇਮਣੇ ਛਿੱਲ ਦਾ, ਪਰ ਨਿਗਾਹ ਚ ਆਉਂਦੇ ਨਹੀਂ ਹੈਗੇ।
ਗਿਣਤੀ ਦੀ ਜੇ ਆਪਾਂ ਗੱਲਬਾਤ ਕਰੀਏ, ਕਿੰਨੀਆਂ ਬੱਕਰੀਆਂ ਇਹਦੀਆਂ ਹੋਣਗੀਆਂ?
ਹਾਂ ਇਹਦੀਆਂ ਇਸ ਟਾਈਮ ਜਿਹਦੇ ਇਹਦੇ ਉਸ ਦੇ ਵਿੱਚੋਂ ਘੱਟ ਤੋਂ ਘੱਟ ਸਾਡੇ ਕੋਲੇ ਪੰਦਰਾਂ ਸੋਲਾਂ ਪਸ਼ੂ ਫਿਰਦੇ ਹੋਣਗੇ ਕੱਲੀ ਦੇ ਕੱਲੀ ਦੇ।
ਹੂੰ, ਇਕੱਲੀ ਦੇ, ਠੀਕ ਆ। ਵੀ ਕਿੱਥੇ ਬਾਗੀ ਬੱਕਰੀ?
ਕੋਈ ਦੋਹਤੀ ਆ ਗਈ, ਕੋਈ ਇਹਦੀ ਭਾਣਜੀ ਆ ਗਈ।
ਜੜ ਲਾਈ ਹੋਈ ਹੈ ਯਾਨੀ ਕਿ ਇਹ ਬੱਕਰੀ ਨੇ।
ਹਾਂ ਜਿਹਲੇ ਸਾਡਾ
ਤੇ ਵੀ ਇਹ ਬੱਕਰੀ ਨੇ ਨਾ ਬਾਈ ਕਹਿੰਦਾ ਵੀ ਜੜ ਲਾਈ ਹੋਈ ਆ ਸਾਡੀ ਇਹ ਬੱਕਰੀ ਨੇ ਨਾ।
ਜੜ ਲਾਈ ਹੈ। ਹਾਂ
ਹੁਣ ਵੇਚਣੀ ਤਾਂ ਨਹੀਂ ਹੈਗੀ ਬਈ ਇਹ?
ਨਾ ਨਾ ਇਹ ਵੇਚਣੀ ਨਹੀਂ ਹੈਗੀ।
ਜਮੀ ਨਹੀਂ ਵੇਚਣੀ ਹੈਗੀ। ਬਾਈ ਕਹਿੰਦਾ ਵੀ ਲੈ ਵੀ ਬਾਈ ਕਹਿੰਦਾ ਵੀ ਇਹਨੇ ਰੰਗ ਲਾਏ ਹੋਣੇ, ਇਹ ਜਮੀ ਨਹੀਂ ਵੇਚਣੀ ਹੈਗੀ।
ਹਾਂ ਇਹ ਤਾਂ ਬਜਾਏ ਦਾ ਰੰਗ ਭਾਗ ਆ ਸਾਰਾ। ਹੂੰ ਜਮੀ ਨਹੀਂ ਵੇਚਣੀ ਹੈਗੀ,
ਸਹੀ ਗੱਲ ਆ ਬਈ, ਦੇ ਸਕਦੇ ਹੋਗੇ। ਪ੍ਰੋਬਲਮ ਤਾਂ ਨਹੀਂ ਆਈ ਕਦੇ ਬੱਕਰੀ ਦੇ ਵਿੱਚ?
ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ,
ਕੋਈ ਪ੍ਰੋਬਲਮ ਨਹੀਂ ਆਈ। ਥਣਾ ਥੁਣਾ ਦੀ ਓਕੇ ਆ ਜਮਾ ਬੱਕਰੀ ਹੁਣ ਵੀ?
ਥਣਾਂ ਦੀ ਠੀਕ ਹੈਗੀ।
ਲੈ ਵੀ ਬਾਈ ਕਹਿੰਦਾ
ਤੇ ਊਈਂ ਇਹ ਕੁਦਰਤੀ ਇਹਨਾਂ ਦਾ ਮੰਨ ਕੇ ਤੁਸੀਂ ਲਾ ਲਓ, ਚੱਲ ਬਾਹਰਲੇ ਬੰਦੇ ਨੂੰ ਨਹੀਂ ਪਤਾ, ਜਿਹਨੇ ਸਾਡੇ ਲਵਣ ਜਿਹੜੀ ਇਹਨਾਂ ਦੀ ਲਾਈਨ ਹੈਗੀ ਬੱਕਰੀਆਂ ਦਾ ਅਸਲ ਹੈਗਾ ਖੂਨ ਹੈ, ਉਹ ਵੱਡੀ ਉਮਰ ਦੇ ਵਿੱਚ ਵੀ ਹੋ ਕੇ ਛੇਤੀਆਂ ਦੱਬਦੀਆਂ ਨਹੀਂ ਹੈਗੀਆਂ ਬੱਕਰੀਆਂ।
ਹੂੰ ਹਾਂ ਹੂੰ ਹੂੰ ਦੱਬਦੀਆਂ ਨਹੀਂ ਹੈਗੀਆਂ,
ਨਾ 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 ਮੰਨ ਕੇ ਇਹਨਾਂ ਦਾ ਖੂਨ ਹੀ ਇਹੋ ਜਿਹਾ ਹੈਗਾ।
ਖੂਨ ਹੀ ਇਹ ਹੈ ਨਾ।
ਹਾਂ ਜਿਹੜੀ ਇਹਨਾਂ ਦੀ ਬਰੀਡ ਹੈਗੀ ਉਹ ਹੀ ਹੈ, ਜਿਹਦੀ ਮਾਂ ਦੀ ਬਹੁਤ ਉਮਰ ਸੀ, ਉਹਦਾ ਪਤਾ ਨਹੀਂ ਲੱਗਦਾ, ਪੱਠਾਂ ਵਰਗੀ ਲੱਗਦੀ ਸੀ ਉਹ।
ਹੂੰ, ਠੀਕ ਆ।
ਛੇਤੀ ਕਹਿੰਦੇ ਸਾਡੇ ਬੱਕਰੀ ਬੁੜੀ ਹੋ ਗਈ, ਛੇਤੀ ਇਹਨੂੰ ਨਹੀਂ ਕਹਿ ਸਕਦਾ ਬੰਦਾ ਹੈ ਅਗਲਾ ਕੋ।
ਮੈਂ ਲੈ ਵੀ ਸਹੀ ਗੱਲ ਆ ਬਈ, ਦੇਖ ਤੋ ਤੋਰੀ ਬਈ, ਲੈ ਵੀ ਜੇ ਦੇਖ ਤੋਰ ਤੋਰ ਤੋਂ ਬਈ ਲੱਗਦੀ ਨਹੀਂ ਵੀ ਇਹ ਬੁੜੀ ਹੈਗੀ, ਭੋਰਾ ਵੀ ਹੈ ਨਾ।
ਹੂੰ ਮੈਂ ਕਹਿੰਦਾ ਭੋਰਾ ਵੀ ਮੁੱਲ ਨਹੀਂ, ਸਾਰਿਆਂ ਨੂੰ ਵਿਚਾਲੇ ਵਿਚਾਲੇ ਮੂਹਰੇ ਤੁਰਦੀ ਆ।
ਸਹੀ ਗੱਲ ਹੈ, ਆਮ ਬਿਨਾਂ ਬੱਕਰੀਆਂ ਵਰਗੀ ਬੱਕਰੀ ਆ ਬਈ, ਦੇਖ ਸਕਦੇ ਥਣ ਥੁਣ ਵੀ ਪੂਰੇ ਹੋਣੇ ਨਾ, ਹੁਣ ਕਾਇਮ ਪਏ ਨੇ, ਪੂਰੇ ਥਣ ਪਏ ਨੇ ਬਈ, ਵਧੀਆ ਦੇਖ ਸਕਦੇ ਹੋ ਨਾ।
ਹਾਂ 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 ਜੀ ਹਾਂ ਪੂਰੇ ਵਧੀਆ ਪਏ ਨੇ ਜੀ। ਹਾਂ ਹੂੰ
ਤੇ ਬਈ ਇਹਦੇ ਇਸ ਵੀਡੀਓ ਨੂੰ ਬਾਈ ਜੀ ਬਣਾਉਣ ਦਾ ਮਕਸਦ ਇਹੀ ਸੀ ਵੀ ਦੇਖ ਵੀ ਬੱਕਰੀ ਦੀ ਉਮਰ ਵੀ ਵੀਹ ਵੀਹ ਸਾਲ ਹੋ ਸਕਦੀ ਹੈ ਨਾ।
ਹੂੰ
ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਬੱਕਰੀ ਦੀ ਉਮਰ ਦਸ ਸਾਲ ਦੀ ਆ, ਬਾਰਾਂ ਸਾਲ ਦੀ ਆ, ਬਾਈ ਸਿਰੇ ਤੋਂ ਸਿਰੇ ਪਏ ਨੇ, ਇਹੀ ਜਿਹੀ ਗੱਲ ਨਹੀਂ ਹੈਗੀ, ਤੁਸੀਂ ਆਪ ਦੇਖ ਸਕਦੇ ਹੋ।
ਹਾਂ ਜੀ ਹਾਂ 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 ਕਿਉਂਕਿ ਸਾਡੇ ਲਵੇ ਨਾਲ ਦੇਖੋ, ਜਿਹੜੇ ਲਵੇ ਲਾਉਣੇ ਪਾਲੇ ਨੇ, ਜਿਹਨਾਂ ਨੂੰ ਬੱਕਰੀਆਂ ਇਕੱਠੀਆਂ ਹੁੰਦੀਆਂ, ਕਈ ਬੰਦੇ ਯਕੀਨ ਵੀ ਨਹੀਂ ਕਰਦੇ, ਦੂਰ ਵਾਲੇ ਵੀ ਨਹੀਂ ਹੋ ਸਕਦੇ, ਠੀਕ ਹੈ।
ਹਾਂ
ਸਾਡੇ ਲਵੇ ਲਾਉਣ ਵਾਲੇ ਬੰਦੇ ਨੂੰ ਪਤਾ ਵੀ ਇਹਦੀ ਕਿੰਨੀ ਉਮਰ। ਸਾਰੀਆਂ ਬੱਕਰੀਆਂ ਇਦੋਂ ਜਿਹੜੀਆਂ ਇਹਦੇ ਹਾਣ ਦੀਆਂ ਸਭ ਖਤਮ ਹੋ ਗਈਆਂ, ਉਹ ਕੱਲੀ ਰਹਿ ਗਈ ਮੰਨ ਕੇ ਬੁੜੀਆਂ ਹੋ ਕੇ ਕਿਸੇ ਨੇ ਵੇਚਤੀਆਂ, ਅਸੀਂ ਨਹੀਂ ਵੇਚੀ ਹੈਗੀ ਇਹ।
ਹੂੰ ਇਕੱਲੀ ਰਹਿ ਗਈ ਵਿਚਾਰੀ ਇਹ। ਹਾਂ ਬੁੜੀਆਂ ਹੋ ਗਈਆਂ। ਹਾਂ ਅਸੀਂ ਨਹੀਂ, ਠੀਕ ਆ।
ਹਾਂ ਪਰ ਜਦੋਂ ਜਵਾਨੀ ਦੇ ਵਿੱਚ ਦੀ ਪੂਰੀ ਚੜ੍ਹਾਈ ਸੀ ਬੱਕਰੀ ਦੀ, ਸਾਰੀਆਂ ਤੋਂ ਉੱਚੀ ਲੱਗਦੀ ਹੁੰਦੀ, ਕਿਉਂਕਿ ਹੁਣ ਤਾਂ ਉਹੀ ਦਬ ਗਈ।
ਲੈ ਪੂਰੀ ਚੜਾਈ ਸੀ ਹੈਂ। ਤਾਂ ਥੋੜ੍ਹੀ ਜਿਹੀ ਨਾ ਦਬ ਜਾਂਦੀ ਹੈਗੀ, ਬੁੜੀ ਹੋ ਗਈ ਨਾ।
ਹਾਂ ਢਲ ਜਾਂਦਾ ਸਰੀਰ, ਢਾਲੂ ਹੋ ਜਾਂਦਾ।
ਸਹੀ ਗੱਲ ਆ ਬਈ। ਬਾਕੀ ਬਈ ਦੇਖ ਸਕਦੇ ਹੋ, ਮੋਟੀ ਹੱਡੀ ਦੇ ਵਿੱਚ ਬੱਕਰੀ ਸੀਗੀ, ਇਹੋ ਜਿਹੀ ਗੱਲ ਨਹੀਂ ਬਾਈ।
ਹੂੰ ਹੂੰ
ਹਜੇ ਬਈ ਰੱਬ ਜਿਹਨੂੰ ਉਮਰ ਲਾਵੇ ਨਾ, ਹਜੇ ਵੀ ਕਾਇਮ ਆ ਗਈ।
ਹੂੰ ਕਿਉਂਕਿ ਜਿਹੜੀ ਇੱਕ ਹੋਰ ਆਈ ਜਿਵੇਂ ਪਿਓਰ ਆਪਾਂ ਕਹਿੰਦੇ ਅੰਬਰਸਰੀ ਬੱਕਰੀਆਂ ਨੇ, ਜਿਵੇਂ ਜ਼ਿਆਦਾ ਬਰੀਕ ਸਿੰਗਾਂ ਦੇ ਵਿੱਚ ਆ ਗਏ ਬਿਲਕੁਲ ਨੀਚੇ, ਉਹ ਪਿਓਰ 'ਚ ਨਹੀਂ ਆਉਂਦੀਆਂ।
ਹਾਂ ਹੂੰ ਹੂੰ ਅੱਛਾ।
ਜਿਹੜੀਆਂ ਪਿਓਰ ਅੰਮ੍ਰਿਤਸਰੀ ਪੁਰਾਣੀਆਂ ਬੱਕਰੀਆਂ ਉਹਨਾਂ ਦੇ ਸਿੰਗ ਉੱਚੇ ਹੋਣਗੇ, ਬੜੇ ਸਿੰਗ ਮੋਟੇ ਹੋਣਗੇ।
ਹੂੰ ਉੱਚੇ ਮੁੜਨੇ, ਉੱਚੇ ਹੋ ਕੇ ਮੋੜਦੀਆਂ ਨੇ।
ਹਾਂ, ਜਿਵੇਂ ਉਹ ਪੱਠ ਫਿਰਦੀ ਹੈ ਇਹਦੀ ਦੇਖੋ।
ਹਾਂ, ਜਿਵੇਂ ਉਹ ਉਹ ਉੱਚੇ ਸਿੰਗ ਵਾਲੀ ਨਾ, ਆਹ ਆਹ ਬੱਕਰੀ ਇਹ ਵੀ ਦੇਖ ਸਕਦਾ ਨਾ, ਜਾਣੀ ਕਿ ਪਿਓਰ ਜਿਹੜੀ ਹੁੰਦੀ ਹੈ ਬਾਈ, ਉਹ ਆਹ ਚੀਜ਼ ਹੁੰਦੀ ਹੈ, ਥੋੜਾ ਸਿੰਗ ਉੱਚਾ ਹੋਊਗਾ ਫੇਰ ਮੋੜੂਗੇ ਨਾ, ਕੰਨ ਹੋਣਗੇ ਦਰਮਿਆਨੇ ਜਿਹੇ ਨਾ।
ਹਾਂ ਹਾਂ ਜੀ ਹਾਂ ਹਾਂ ਜੀ ਹਾਂ, ਇਹਦੀ ਪੱਠ ਹੈਗੀ ਇਹ। ਹਾਂ, ਥੋੜ੍ਹਾ ਜਿਹਾ ਸਿੰਗ ਉੱਚਾ ਹੋ ਇਹਨਾਂ ਦਾ। ਹਾਂ, ਕਿਉਂਕਿ ਕਿਉਂਕਿ ਪੁਰਾਣੇ ਬੰਦਿਆਂ ਨੂੰ ਪਤਾ ਵੀ ਅੱਗੇ ਬੱਕਰੀਆਂ ਇਸ ਤਰ੍ਹਾਂ ਹੀ ਹੁੰਦੀਆਂ। ਜਿਵੇਂ ਹੁਣ ਆਹ ਦੇ ਪੱਠਾਂ ਇੱਥੇ ਫਿਰਦੀਆਂ ਨੇ, ਬਹੁਤ ਸ਼ੌਕੀਨ ਬਹੁਤ ਨੇ, ਪਰ ਇਹ ਤਾਂ ਹੁਣ ਜ਼ਿਆਦਾ ਹੋਈਆਂ ਨੇ, ਪਹਿਲਾਂ ਇਹੋ ਜਿਹੀਆਂ ਬੱਕਰੀਆਂ ਹੁੰਦੀਆਂ।
ਹੂੰ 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 ਸਾਰੀਆਂ ਆਪਣੇ ਕੋਲ ਉਹੀ ਨਾ ਉੱਚੇ ਸਿੰਗ ਵਾਲੇ ਨੇ ਨਾ ਲਗਭਗ, ਦੇਖ ਸਕਦੇ ਬਸ।
ਹਾਂ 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 ਜੀ ਹਾਂ, ਕਿਉਂਕਿ ਹੁਣ ਤਾਂ ਬੱਕਰੇ ਬੁੱਕਰੇ ਬਦਲ ਗਏ।
ਹਾਂ, ਬੱਕਰੇ ਬਦਲੀ ਜਾਂਦੇ ਨੇ ਨਾ
ਹਾਂ, ਬੱਕਰੇ ਬਦਲ ਗਏ, ਚੱਲ ਹੁਣ ਉਹ ਯਾਰ ਜਿਹੋ ਜਿਹਾ ਸਮਾਂ ਗਾ ਉਹ ਜਿਹਾ ਹੋਣਾ ਹੋਣਾ ਪੈਂਦਾ।
ਸਮੇਂ ਨਾਲ, ਆਪਾਂ ਸਹੀ ਗੱਲ ਵੀ ਚੱਲਣਾ ਪੈਂਦਾ ਬਾਈ।
ਹਾਂ ਹਾਂ ਹਾਂ
ਬਾਕੀ ਬਾਈ ਤੁਸੀਂ ਆਪ ਨਿਗਾਹ ਮਾਰ ਲਓ ਬਈ ਵੀ ਵੀਹ ਸਾਲ ਦੀ ਉਮਰ ਦੀ ਬੱਕਰੀ ਹੈਗੀ ਹੈਗੀ। ਬਾਕੀ ਬਾਈ ਚਲੋ, ਬਾਕੀ ਬਈ ਕਿਵੇਂ ਲੱਗੀ ਵੀਡੀਓ ਬਈ ਨਾ, ਤੁਹਾਨੂੰ ਜਾਣਕਾਰੀ ਦੇਣੀ ਸੀ ਵੀ ਬੱਕਰੀ ਦੀ ਉਮਰ ਵੀ ਪੰਦਰਾਂ ਤੋਂ ਵੀਹ ਸਾਲ, ਅਠਾਰਾਂ ਵੀਹ ਸਾਲ ਜਿਹੜੀ ਉਮਰ ਹੋ ਸਕਦੀ ਹੈਗੀ।
ਹਾਂ ਜੀ ਹਾਂ, ਹਾਂ ਹੋ ਸਕਦੇ ਜੀ। ਆਪਣਾ ਦਿਖਾਉਣ ਦਾ ਮੇਨ ਮਕਸਦ ਆਪਣਾ ਇਹੀ ਆ, ਕੋਈ ਹੋਰ ਇਹਨੂੰ ਆਪਣਾ ਕੋਈ ਵੇਚਣ ਦਾ ਨਹੀਂ ਹੈਗਾ।
ਹਾਂ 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 ਵੇਚਣ ਦਾ ਨਹੀਂ ਕੁਛ, ਵੇਚਣੀ ਨਹੀਂ ਹੈਗੀ ਬਈ ਇਹ ਬਸ।
ਨਾ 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 ਕੋਈ ਆਪਾਂ ਨੂੰ। ਹਾਂ, ਕਿਉਂਕਿ ਜਿਹੜੇ ਬੰਦੇ ਕਈ ਵਾਰੀ ਆਖਦੇ ਬੁੜੀ ਹੋ ਗਈ ਜੀ, ਇਹ ਤਾਂ ਲਓ ਨਾ, ਕੁਛ ਨਹੀਂ ਹੁੰਦਾ ਵੀਰੇ, ਸੇਵਾ ਰੱਖੋ।
ਹੂੰ ਹੂੰ ਹਾਂ, ਸੇਵਾ ਰੱਖੋ ਨਾ।
ਹਾਂ, ਦੰਦਾਂ ਦੁੰਦਾਂ ਘਸਿਆਂ ਨੂੰ ਕੋਈ ਚੱਕਰ ਨਹੀਂ ਹੁੰਦਾ।
ਠੀਕ ਆ। ਖਵਾਉਣੇ ਕੀ ਆ ਬਈ ਇਹ ਜਿਹਨੂੰ ਕੀ ਚੱਲਦਾ?
ਖਵਾਉਣ ਦਾ ਨਾਲ ਹੀ ਚਰਦੀ ਹੈਗੀ ਜੀ, ਬਸ ਘਰੇ ਦਾਣੇ ਦੂਣੇ ਖਾ ਲੈਂਦੀ ਆ ਬਸ।
ਚਰਦੀ ਵਾ। ਦਾਣੇ ਕਿਹੜੇ ਪੈਂਦੇ ਨੇ ਬਈ ਘਰੇ?
ਦਾਣੇ ਕਣਕ ਪਾਉਣੇ ਹੈਗੇ, ਹੁਣ ਕਣਕ ਪਾਉਣ ਲੱਗ ਗਏ ਸੀ ਇਹਨੂੰ, ਹੁਣ ਇਹਨੂੰ ਲਗਾਤਾਰ ਕਣਕ ਪਾਉਣੇ, ਕਿਉਂਕਿ ਬਿਰਧ ਉਮਰ ਦੇ ਹਿਸਾਬ ਨਾਲ ਵੱਡੀ ਹੋ ਗਈ, ਥੋੜ੍ਹੀ ਜਾਨ ਵੀ ਚਾਹੀਦੀ ਹੈਗੀ।
ਹੁਣ ਕਣਕ ਪਾਉਣ ਲੱਗ ਗਿਆ। ਹੂੰ ਹੂੰ ਹਾਂ, ਜਾਨ ਵੀ ਚਾਹੀਦੀ ਹੈ ਨਾ।
ਹਾਂ, ਪਰ ਨਾ ਮੱਕੀ ਮੱਕੀ ਵੀ ਪਾ ਦਿੰਦੇ ਹੈਗੇ ਬਸ, ਜ਼ਿਆਦਾਤਰ ਅਸੀਂ ਕਣਕ ਹੀ ਪਾਉਂਦੇ ਹੈਗੇ।
ਕੋਈ ਮੱਕੀ ਮੁੱਕੀ ਬਈ? ਹਾਂ, ਕਣਕ ਪਾਉਣੀ ਜ਼ਿਆਦਾਤਰ।
ਹਾਂ, ਮੱਕੀ ਪਾ ਦਿੰਦੇ ਹਾਂ, ਛੋਲਿਆਂ ਦਾ ਛਿਲਕਾ ਪਾ ਦਿੰਦੇ ਹਾਂ, ਨਾਲ ਵੀ ਚਰੀ ਜਾਂਦੀ ਆ ਬੱਕਰੀਆਂ ਵਧੀਆ, ਕੋਈ ਮਗਰ ਨਹੀਂ ਰਹਿੰਦੀ, ਸਭ ਤੋਂ ਭੱਜੀ ਜਾਂਦੇ ਮੂਹਰੇ ਇਹ।
ਹੂੰ ਠੀਕ ਆ। ਹੂੰ ਠੀਕ
ਦੋ ਬੱਕਰੇ ਨੇ ਹੁਣ ਇਸ ਟਾਈਮ ਘਰੇ ਇਹਦੇ ਕਾਲੇ ਰੰਗ ਦੇ।
ਠੀਕ ਆ, ਠੀਕ ਆ ਬੁੱਟੇ ਵੀਰ, ਧੰਨਵਾਦ ਬਾਈ।
ਹੂੰ ਠੀਕ ਹੈ ਜੀ, ਧੰਨਵਾਦ। ਓਕੇ ਜੀ।
ਇਹ ਆਪਣੀ ਉਹ ਸੀ ਜਾਂ ਫਿਰ ਉਹ ਸੀ ਆਪਣੇ ਘਰੇ ਸੀ?
ਨਹੀਂ, ਇਹ ਆਪਣੇ ਘਰੇ, ਇਹ ਆਪਣੇ ਘਰੇ ਆ ਕੇ ਜੰਮੀ ਸੀ।
ਆਪਣੇ ਘਰੇ ਆ ਕੇ ਜੰਮੀ ਤੀ ਹੈ ਨਾ।
ਹਾਂ, ਜਿਹੜੀ ਇਹਦੀ ਮਾਂ ਤੀ ਉਹ ਹੋਰ ਲਿਆਂਦੀ ਸੀ ਕਿਤੋਂ।
ਠੀਕ ਆ। ਹੂੰ ਉਹ ਹੋ ਲੈਂਦੀ।
ਹੂੰ ਠੀਕ ਹੈ ਜੀ, ਧੰਨਵਾਦ।
ਠੀਕ ਆ ਬੁੱਟੇ ਵੀਰ, ਧੰਨਵਾਦ ਬਾਈ ਜੀ। ਕਿਵੇਂ ਲੱਗੀ ਵੀਡੀਓ ਬਾਈ ਤੇ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।